ਆਪਾਂ ਕਿਸੇ ਨੂੰ ਗਲਤ ਬੋਲਿਆ ਜਾਂ ਕੁਝ ਵੀ, ਫਨ ਸ਼ਨ ਕਰਦੇ ਨੇ। ਆਪਾਂ ਬਣਾਇਆ ਬਲੌਗ ਇਹ ਚਿੱਲ ਕਰਨ ਦੇ ਹੀ, ਮੁੰਡੇ ਮੰਡੇ ਬੈਠੇ ਜੀ ਆਪਣੇ ਪਿੰਡ ਦੇ, ਤੇ ਉਧਰੋਂ ਚਾਚਾ ਜੀ ਆ ਗਏ ਪਿੰਡ ਦੇ ਮੋਹਤਬਾਰ। ਚੈੱਕ ਕਰੋ ਮਾਹੌਲ ਚਾਲ, ਮੀਂਹ ਪੈਣ ਦਿਆ ਕਹਿੰਦੇ ਹਟ ਗਿਆ ਆ ਤੇ ਜਿਮ ਦੇ ਬਾਹਰ ਰੌਣਕਾਂ ਲੱਗੀਆਂ ਮੀਂਹ ਦੀਆਂ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਦੋਸਤੋ, ਸਾਡੇ ਪਿੰਡ ਦੇ ਮੋਹਤਬਾਰ ਬੰਦੇ ਆ ਰਹੇ ਨੇ। ਇੱਧਰ ਆ ਚਾਚਾ ਮਾੜਾ ਆਇਆ, ਇੱਧਰ ਇੱਧਰ ਆ ਦੇਖੋ ਜੀ। ਚਾਚਾ ਹੈਲੋ ਕਰਦੇ ਸਾਰਿਆਂ ਨੂੰ।
ਸਰ ਨੂੰ ਸਤਿ ਸ਼੍ਰੀ ਅਕਾਲ। ਮੀਆਂ ਮੀਆਂ ਨੋ ਟੈਨਸ਼ਨ ਬਈ, ਸਾਰਾ ਪਰਿਵਾਰ ਸਾਡਾ ਬੈਠਾ ਇੱਥੇ।
ਹਾਂਜੀ।
ਸਾਡੇ ਬੱਚੇ ਸਾਡੇ ਆ, ਖੁਸ਼ੀ 'ਚ ਰਹਿੰਦੇ ਆ।
ਹਾਂ।
ਬਾਕੀ ਮੀਆਂ ਮੀਆਂ no tension no problem.
no Problem. Naseeb Chand son of ਠਾਕਦਾ।
ਠੱਗ ਦਾ ਮੁੰਡਾ।
ਹਾਂ।
ਬਾਕੀ ਭਤੀਜਾ ਮੇਰਾ, ਸਾਰੇ ਭਤੀਜੇ ਮੇਰੇ ਬੈਠੇ ਆ, ਖੜੇ ਆਪਣੇ।
ਹਾਂਜੀ। ਬੈਠੇ ਆ।
ਬੈਠੇ ਨਹੀਂ, ਖੜੇ ਆ।
ਖੜੇ ਖੜੇ ਆ। ਚਾਚਾ ਕਿੱਦਾਂ ਅੱਜ ਫੇਰ ਗੱਡੀ ਸੈੱਟ ਆ?
ਬਾਕੀ ਸਾਰਿਆਂ ਨੂੰ ਓਕੇ ਮੀਆਂ ਮੀਆਂ।
ਆ ਦੋ ਬੈਠੇ ਆ।
ਇਹ ਬਾਂਦਰ ਦਾ ਬੰਦ ਖੜੇ ਨਹੀਂ ਹੋਏ।
ਬੰਦ ਓਏ, ਬੰਦ। ਇੱਧਰ ਓਏ, ਇੱਧਰ ਆਏ ਸਾਰੇ ਯਾਰ। ਖੜੇ ਹੋ ਯਾਰ, ਤੁਸੀਂ ਦੱਸੋ ਏਦਾਂ ਕਰੀ ਜਾਂਦੇ ਪਏ ਆ। ਚਾਚਾ ਇੱਥੇ ਆ ਮਾੜਾ, ਮੋਟਰਸਾਈਕਲ ਆਉਂਦੇ ਆ, ਮੋਟਰਸਾਈਕਲ ਆਉਂਦੇ ਆ।
ਇਧਰੋਂ ਚਾਚਾ, ਇੱਥੇ ਕਾ, ਇੱਥੇ ਲੈਟ ਜੀ ਚ ਆ, ਲੈਟ ਜੀ ਚ, ਲੈਟ ਜੀ ਚ ਆ ਇੱਥੇ।
ਚਾਚਾ ਇੱਧਰ ਆਇਆ ਮਾੜਾ ਜਿਹਾ। ਦੋਸਤੋ, ਇਹ ਆਪਣਾ ਲਾਈਟ ਇੱਧਰ ਆ ਬੰਦ, ਕੈਮਰਾ ਤਾਂ ਇੱਧਰ ਆ।
ਖੈਰਾ ਕੋਲ ਵਾਲਾ ਭਰਾ
ਚਾਚਾ ਕੁਝ ਕਹਿਣਾ ਚਾਹੁੰਦੇ ਹੋ ਵੀ ਦੁਨੀਆ ਬਾਰੇ?
ਜਿਹੜੇ ਮੈਂ ਕਹਿਣ ਲੱਗਿਆ ਵੀ ਜਾਣੀ ਕਿ ਮੈਂ ਕਹਿਣਾ ਚਾਹੁੰਦਾ ਵੀ ਜਾਣੀ ਕਿ ਬਾਂਦਰ ਜਿਹੇ ਪਾਗਲ ਜਿਹੇ ਬੈਠੇ ਆ, ਇਹਨਾਂ ਨੂੰ ਜਾਣੀ ਕਿ ਨੌਕਰੀਆਂ ਦਬਾਓ।
ਕਹਿ ਰਿਹਾ ਚਾਚਾ।
ਹੋਰ ਕੀ ਕਵਾਂ?
ਬੰਦ ਇਹਨਾਂ ਨੂੰ ਨੌਕਰੀ ਦੋ। ਅੱਛਾ ਚਾਚਾ, ਹੋਰ ਫੇਰ ਕੁਛ ਕਹਿਣਾ?
ਫਿਰ ਨੌਕਰੀ ਦਬਾਓ।
ਹਾਂ
ਜੇ ਇਹਦਾ ਮਹਿਫਲ ਬਣਾਈ ਆਪਾਂ ਤੇ ਬਾਕੀ ਤੁਸੀਂ ਕਹਿੰਦੇ ਆ ਵੀ ਫਲਾਨਾ ਵੀ ਇੰਨਾ ਕਿੱਦਾਂ ਕਰਦੇ ਆ, ਤੇ ਜੇ ਭੈਣ ਚੋ ਅਰੇ ਬੱਚੇ ਆਪਣੇ, ਇਹਨਾਂ ਭੈਣ ਚ ਨੌਕਰੀਆਂ ਦਵਾਓ।
ਹਾਂ।
ਹੈਂ ਨਾ
ਕਿਹਨੂੰ? ਭਗਵੰਤ ਭਗਵੰਤ ਮਾਨ ਨੂੰ ਆਪਾਂ ਕਹਿੰਦੇ ਆ, ਅਪੀਲ ਕਰਦੇ ਆ।
ਅਪੀਲ ਕਰਦੇ ਆ, ਨੌਕਰੀਆਂ ਦਵਾਓ।
ਹਾਂ।
ਬੱਚੇ ਦੇ ਬਾਂਦਰਾਂ ਵਾਂਗੂ ਘੁੰਮਦੇ।
ਕੀ ਹੋਇਆ ਚਾਚਾ?
ਹਾਂਜੀ, ਮੈਂ ਨਸੀਬ ਚੰਦ ਬੋਲਦਾ ਲਾੜੇ ਤੋਂ, ਸਾਨੂੰ ਠੱਗ ਦਾ ਮੁੰਡਾ ਮੈਂ ਹੈਗਾ ਤੇ ਬਾਕੀ ਠਾਕਰ ਦਾਸ ਨਸੀਬ ਚੰਦ ਰਾਜੂ ਮੇਰਾ ਨਾਂ ਹੈਗਾ, ਨਸੀਬ ਚੰਦ ਰਾਜੂ ਆ, ਸਾਨੂੰ ਵੀ ਠੱਗ ਦਾ ਮੁੰਡਾ। ਤਾਂ ਪਰ ਇਹਨਾਂ ਨੂੰ ਆ ਬੱਚਿਆਂ ਨੂੰ ਇਹਨਾਂ ਨੂੰ ਕਿਤੇ ਕੰਮ ਤੇ ਲਾਓ ਤੇ
ਆਪਣੇ ਕੂਲਰ ਤੋਂ ਲਿਆਈ ਯਾਰ ਇੱਕ ਇਧਰੋਂ ਆਉਣਾ ਦੰਦ ਵੀ ਹੋ ਗਏ ਲੈ ਜੀ।
ਯਾਰ ਅਮਦੀੜ ਜੀ ਬੈਠੀ ਆ। ਹੂੰ ਇੱਕ ਮਧੀੜੀ ਚਲ ਗਈ ਆ, ਇੱਕ ਮਧੀੜੀ ਰਹਿ ਗਈ ਇੱਥੇ।
ਚਾਚਾ ਆਇਆ ਕਿੱਥੋਂ ਆ ਹੁਣ ਤੂੰ?
ਹੈਗੇ ਸਾਡੇ ਬੱਚੇ ਆ ਇਹ, ਪਰ ਮਾੜੇ ਮਾੜੇ ਨਹੀਂ ਗਏ ਹੈਗੇ, ਬੱਚੇ ਆਪਣੇ ਆ ਯਾਰ, ਮਾੜਾ ਚੰਗਾ ਨਹੀਂ ਕੋ ਬੋਲਦੇ।
ਮੈਂ ਕਹਿੰਦਾ
ਸਹੀ ਗੱਲ ਆ।
ਹੈਂ ਤੇ ਬਾਕੀ ਮੀਆਂ ਮੀਆਂ ਨੋ ਟੈਨਸ਼ਨ ਨੋ ਪ੍ਰੋਬਲਮ। ਜੇ ਜਿਹੜੇ ਗਲਤ ਆ ਨਾ, ਉਹਨੂੰ ਠੋਕਣਾ ਵੀ ਚਾਹੀਦਾ ਆਪਾਂ ਨੂੰ।
ਸਹੀ ਗੱਲ ਆ।
ਹੂੰ। ਚਾਚਾ, ਉਹ ਕਿੰਗਰੇ ਚੋ ਵਾਲੇ ਬਾਰੇ, ਕਿੰਗਰਾ ਜਿਹੜਾ ਪਿੰਡ ਕਿੰਗਰਾ
ਕਿੰਗਰਾ ਯਾਰ ਉੱਥੇ ਨਾ ਯਾਰ ਉੱਥੇ ਹੁਣ ਮੈਂ ਕੀ ਕਹਾਂ ਯਾਰ,
ਇੱਥੇ ਗਾ ਮਾੜਾ ਚਾਚਾ ਯਾਰ, ਇਹਨਾਂ ਮੂਹਰੇ ਖੜਾ ਹੋ, ਮੈਂ ਵੀ ਉਹਨਾਂ ਨਾਲ।
ਮੈਂ ਕੀ ਕਹਾਂ ਯਾਰ, ਹੁਣ ਸਾਡੇ ਬੰਦੇ ਉੱਥੇ ਖੜੇ ਹੁੰਦੇ ਆ, ਸਾਡੇ ਬੰਦੇ ਖੜੇ ਹੁੰਦੇ ਆ ਹੈਂ, ਹੁਣ ਉਹਨਾਂ ਬਾਰੇ ਮੈਂ ਕਹਿ ਨਹੀਂ ਸਕਦਾ ਕੁਝ।
ਇਹ ਤਾਂ ਹੈ। ਸਾਡੇ ਹੁੰਦੇ
ਨਹੀਂ ਵੈਸੇ ਪਿੰਡ ਬਾਰੇ ਕੁਝ ਕਹਿਣਾ ਕਿੰਗਰੇ ਪਿੰਡ ਬਾਰੇ?
ਮੈਂ ਕਿੰਗਰੇ ਕਰਨਾ, ਕਿੰਗਰਾ ਬੰਦਾ ਸਹੀ ਆ।
ਕਿੰਗਰਾ ਬੰਦਾ ਨਹੀਂ ਪਿੰਡ,
ਪਿੰਡ ਕਿੰਗਰਾ ਸਹੀ ਆ, ਪਰ ਜਿਹੜੇ ਆਪਣੀ ਜਿਹੜੀ ਆਪਣੀ ਔਲਾਦ ਆ, ਜਿਹੜੀ ਜਿਹੜਾ ਬੱਚੇ ਆ, ਉਹ ਕਿਹੜੇ ਲਿਆਉਣ ਦਿੰਦੇ ਆ ਵੀ ਉਹਨਾਂ ਨੂੰ ਮੈਂ ਵੀ ਲਿਆ ਕੇ ਦਵਾਂ, ਤੇ ਆਪ ਜਾਂਦੇ ਆ ਤੇ ਦਿੰਦੇ ਆ ਉਹ, ਤੇ ਉਹ ਇੰਨਾ ਨਹੀਂ ਕਰਦੇ ਉਹ ਵੀ ਜਾਣੀ ਕਿ ਉਹ ਵੀ ਨਸ਼ੇ ਕਰਦੇ ਆ, ਉਹ ਨਸ਼ਾ ਖਵਾਉਂਦੇ ਆ ਕਿਸੇ ਨੂੰ।
ਹਾਂ। ਚੱਲਣ ਦੀ ਇੰਟਰਵਿਊ ਪੋਡਕਾਸਟ Podcast।
ਵੀ ਨਸ਼ਾ ਖਵਾਉਂਦੇ ਆ ਕਿਸੇ ਨੂੰ। ਯਾਰ ਤੈਨੂੰ ਲੋੜ ਆ, ਤੂੰ ਨਸ਼ਾ ਖਾਣਾ ਨਾ, ਨਸ਼ਾ ਖਾਣਾ ਨਾ, ਤੇ ਤੈਨੂੰ ਲੋੜ ਆ ਤੂੰ ਖਾਣਾ।
ਹਾਂਜੀ, ਮੈਂ ਨੀ ਖਾਣਾ।
ਇਹ ਥੋੜਾ ਵੀ ਕਿੰਗਰਾ ਤੇ ਕਿੰਗਰਾ ਬਦਨਾਮ ਤੁਸੀਂ ਕੀਤਾ, ਪਤਾ ਕਿਹੜਾ ਨਹੀਂ ਕੀਤਾ, ਤੁਸੀਂ ਨਹੀਂ ਕੀਤਾ।
ਪੋਡਕਾਸਟ।
ਹੋਰ ਅਹ ਮੈਂ ਕਹਿੰਦਾ ਵੀ ਕਿੰਗਰਾ ਬੰਦਾ ਸਹੀ ਆ,
ਕਿੰਗਰਾ ਪਿੰਡ ਯਾਰ ਚਾਚਾ,
ਪਿੰਡ ਕਿੰਗਰਾ ਸਹੀ ਆ, ਬਾਕੀ
ਚਾਚਾ ਕਿੱਦਾਂ
ਕਿੰਗਰਾ ਸਹੀ ਆ, ਬਾਕੀ ਕਹੀਏ ਆਪਾਂ ਕਿੰਗਰਾ ਮਾੜਾ, ਮੈਂ ਨਹੀਂ ਕਹਿ ਸਕਦਾ। ਮੇਰਾ ਨਾਂ ਨਸੀਬ ਚੰਦ ਆ, ਸਾਨੂੰ ਠੱਗ ਦਾ ਮੁੰਡਾ ਮੈਂ, ਪਿੰਡ ਲਾਲੜਾ ਮੇਰਾ। ਗਲਤੀ ਹੋਈ ਮਾਫ ਕਰਨਾ, ਪਰ ਮੈਂ ਕਹਿੰਦਾ ਵੀ ਕਿੰਗਰਾ ਮਾੜਾ ਨਹੀਂ, ਸਹੀ ਆ, ਪਰ ਗਲਤ ਕੀ ਆ ਮੁੰਡਿਆਂ ਨੇ ਬਣਾਇਆ ਕਿਉਂ ਨਸ਼ੇ ਕਰਦੇ, ਕੀ ਕਰਾਂ।
ਕੀ ਕਰਦਾ?
ਕਿੱਦਾਂ?
ਚੱਲ ਵੀ ਚਾਚਾ।
अखियों में अखियों में तेरी मेरी बात चली, कहाँ तक पहुंची, मैंने तेरे बिना जीना नहीं सोच लिया।
ਇਹ ਚੋ ਗਾਣੇ ਕਿੱਥੇ ਦੇਖਦਾ?
ਚਾਚਾ ਸਨੀ ਦਿਓਲ ਵਾਲਾ ਡਾਇਲੋਗ ਮਾਰਦੇ।
I don't know.
ਉਹ ਢਾਈ ਕਿਲੋ ਵਾਲੇ ਹੱਥ ਵਾਲਾ।
ढाई किलो का आँख है।
ਉਹ ਨਰਕ ਨਰਕ ਉਹ ਤੁਹਾਡੀ ਭੈਣ। ਉਹ ਚਾਚਾ ਰਹਿਣ ਦੇ, ਪਰ ਕਰ ਆਇਆ। ਉਹ ਪੀਤੀ ਲੈਤੀ ਜਾਣੀ ਸਾਰੀ, ਚਾਚਾ ਰਹਿਣ ਦੇ ਆਇਆ, ਐਵੇਂ ਤੂੰ ਲੱਗਾ ਹੈ ਅੱਤ ਕਰਾਉਣ। ਉਹ ਵੀ ਇਹ ਸਾਡੇ ਚਾਚਾ ਜੀ ਪਿੰਡ ਲਾਲੜਾ, ਚਾਚੇ ਦਾ ਲੱਗਾ ਅੱਜ ਪੈਗ ਤੇ
ਯਾਰ I am sorry, no tension no problem. ਤੇ ਬਾਕੀ ਬੱਚੇ ਸਾਡੇ ਆ, ਨੋ ਟੈਨਸ਼ਨ ਨੋ ਪ੍ਰੋਬਲਮ।
ਇਹਨਾਂ ਨੂੰ ਨੌਕਰੀ ਇਹਨਾਂ ਨੂੰ ਨੌਕਰੀਆਂ ਦਵਾਓ, ਵਿਹਲੇ ਬਹਿੰਦੇ ਆ ਹਨਾ।
ਹੈਲੋ, ਬੰਦ ਕੀ ਲਾਤ ਉਹ ਯਾਰ, ਨੌਕਰੀਆਂ ਦਵੋ।
ਲੋ ਜੀ, ਮਹਾਵੀਰ ਨੂੰ ਫੋਨ ਆ ਗਿਆ ਆ।
ਸਵੇਰੇ ਐ ਨਹੀਂ ਆ, ਮੈਂ ਜਦੋਂ ਗਿਆ ਉਦੋਂ ਹੈ ਨਹੀਂ ਸੀਗਾ।
ਮੀਂਹ ਆਇਆ ਸਵਾ ਨੌ ਵਜੇ।
ਮੈਂ ਨੌ ਵਜੇ ਨਿਕਲ ਗਿਆ, ਥੋੜਾ ਥੋੜਾ ਪੈਂਦਾ ਪਿਆ ਹੈਗਾ।
ਮੈਨੂੰ ਆ ਕਰਦਾ।
ਬਿੱਲ ਵੀ ਜਾਂਦੀ ਕੁੱਤੇ ਲਾਇਆ ਕਰਨ ਨੂੰ ਜਾਂਦੀ ਆ ਤੇ ਜਾਂਦੀ ਬਿੱਲ ਜਾਂਦੀ ਨਹੀਂ ਜਾਂਦੀ।
ਪਹਿਲਾਂ ਕੀ ਕਿਹਾ ਸੀ ਓਏ? ਪਹਿਲਾਂ ਕਿਹਾ ਸੀ?
ਪਹਿਲਾਂ ਕੀ ਆਈ?
ਪਹਿਲਾਂ ਕਹਿੰਦਾ you shut.
ਕਹਿੰਦਾ you shut up.
ਚੱਕ ਲੋ ਯਾਰ।
ਉਹ ਚੱਕ ਲਓ, ਮੋਟਰਸਾਈਕਲ ਲੈ ਕੇ ਆ ਜਾਣਾ ਹੈ।
ਹੁਣ ਭਜਾਉਣਾ ਵੀ ਨੰਗੇ ਪੈਰੀ ਆ।
ਤੂੰ ਘਰੇ ਹੀ ਆ ਜਾਣਾ, ਮੇਰੀ ਗੱਲ।
ਮੋਟਰਸਾਈਕਲ ਤਿੰਨ ਖੜੇ ਆ।
ਮੈਨੂੰ ਵੀਡੀਓ ਸੈਂਡ ਕਰੀ।
ਜੀ। ਜੇ ਬਲੌਗ ਵਧੀਆ ਲੱਗਾ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਨਾ ਨਾ ਭੁੱਲਿਓ। ਇਹ ਸਿਰਫ ਜਿਹੜਾ ਆਪਣਾ ਬਲੌਗ ਸੀ, ਆਪਾਂ ਫੰਕਸ਼ਨ ਕਰਦੇ ਸੀ, ਵੀ ਕੋਈ ਇਦਾਂ ਦਾ ਨਹੀਂ ਸੀ, ਆਪਾਂ ਕਿਸੇ ਨੂੰ ਗਲਤ ਮਾੜਾ ਨਹੀਂ ਬੋਲਿਆ। ਇੱਕ ਸਿਰਫ ਫੰਕਸ਼ਨ ਕਰਦੇ ਸੀ ਤੇ ਉਸ ਪਰਪਸ ਤੇ ਉੱਤੇ ਬਲੌਗ ਪਾਤਾ, ਤੇ ਐਵੇਂ ਕੋਈ ਸੋਚੇ ਨਾ ਵੀ ਆਪਾਂ ਕਿਸੇ ਨੂੰ ਗਲਤ ਬੋਲਿਆ ਜਾਂ ਕੁਝ ਵੀ। ਫੰਕਸ਼ਨ ਕਰਦੇ ਨੇ ਆਪਾਂ ਬਣਾਇਆ ਬਲੌਗ ਇਹ, ਚਿੱਲ ਕਰਨ ਦੇ ਹੀ ਮੁੰਡੇ ਮੰਡੇ ਬੈਠੇ ਸੀ ਆਪਣੇ ਪਿੰਡ ਦੇ, ਤੇ ਉਧਰੋਂ ਚਾਚਾ ਜੀ ਆ ਗਏ ਪਿੰਡ ਦੇ ਮੋਹਤਬਾਰ ਬੰਦੇ ਸਾਡੇ। ਚਲੋ ਉਹਨਾਂ ਨੇ ਡਰਿੰਕ ਵਗੈਰਾ ਕੀਤੀ ਸੀ। ਚਲੋ ਜੋ ਵੀ ਹੈ ਨਾ, ਫੰਕਸ਼ਨ ਕਰਦਿਆਂ ਨੇ ਬਲੌਗ ਬਣਾਇਆ ਆ, ਵੀ ਕੁਛ ਗਲਤ ਨਾ ਸੋਚਿਓ, ਤੇ ਕੋਈ ਗਲਤ ਕੁਛ ਕਿਹਾ ਵੀ ਨਹੀਂ ਬਲੌਗ ਦੇ ਵਿੱਚ, ਜੋ ਵੀ ਸੀਗਾ ਸਾਰਾ ਵਧੀਆ ਸੀ ਬਲੌਗ। ਤੇ ਬਾਕੀ ਤੁਸੀਂ ਬਹੁਤ ਪਿਆਰ ਕਰਦੇ ਹੋ, ਬਹੁਤ ਸਪੋਰਟ ਕਰਦੇ ਹੋ, ਇੱਦਾਂ ਹੀ ਪਿਆਰ ਸਪੋਰਟ ਕਰਦੇ ਰਹੋ। ਤੁਹਾਡੇ ਪਿਆਰ ਤੇ ਸਪੋਰਟ ਕਰਕੇ ਹੀ ਆਪਾਂ ਡੇਲੀ ਬਲੌਗ ਅਪਲੋਡ ਕਰੀਦੇ ਆ। ਤੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਆ ਕਰੋ, ਤੇ ਇੱਕ ਪਿਆਰਾ ਜਿਹਾ ਕਮੈਂਟ ਵੀ ਕਰ ਦਿਆ ਕਰੋ ਬਲੌਗ ਤੁਹਾਨੂੰ ਕਿੱਦਾਂ ਦਾ ਲੱਗਾ। ਜੇ ਕਿਸੇ ਨੂੰ ਵੀ ਬਲੌਗ 'ਚ ਕਿਸੇ ਵੀ ਤਰ੍ਹਾਂ ਦੀ ਕਮੀ ਪੇਸ਼ੀ ਲੱਗਦੀ ਆ, ਸਾਨੂੰ ਜ਼ਰੂਰ ਦੱਸਿਆ ਕਰੋ ਤਾਂ ਕਿ ਆਪਾਂ ਪੂਰੀ ਕਰ ਸਕੀਏ। ਜਿੱਦਾਂ ਵੀ ਪਹਿਲਾਂ ਆਪਾਂ ਫੋਨ ਦੇ ਵਿੱਚ ਆਪਣੀ ਆਵਾਜ਼ ਨਹੀਂ ਆਉਂਦੀ ਸੀ, ਹੈ ਨਾ, ਤੁਸੀਂ ਸਾਰਿਆਂ ਨੇ ਦੱਸਿਆ ਵੀ ਆਵਾਜ਼ ਨਹੀਂ ਆਉਂਦੀ ਪਈ। ਅੱਧੀ ਜੇ ਤੁਹਾਨੂੰ ਕੋਈ ਹੋਰ ਵੀ ਕਮੀ ਪੇਸ਼ੀ ਲੱਗਦੀ, ਜਿੱਥੇ ਤੁਹਾਨੂੰ ਲੱਗਦਾ ਵੀ ਅਸੀਂ ਗਲਤ ਹਾਂ, ਉੱਥੇ ਸਾਨੂੰ ਜ਼ਰੂਰ ਦੱਸੋ ਤਾਂ ਕਿ ਆਪਾਂ ਉਹ ਆਪਣੀ ਗਲਤੀ ਨੂੰ ਸੁਧਾਰ ਸਕੀਏ, ਜੋ ਵੀ ਕਮੀ ਪੇਸ਼ੀ ਹੁੰਦੀ ਉਹਨੂੰ ਆਪਾਂ ਪੂਰਾ ਕਰ ਸਕੀਏ। ਬਾਕੀ ਤੁਸੀਂ ਸਪੋਰਟ ਕਰਦੇ ਪਏ ਹੋ, ਪਿਆਰ ਕਰਦੇ ਪਏ ਹੋ, ਇੱਦਾਂ ਹੀ ਸਪੋਰਟ ਅਤੇ ਪਿਆਰ ਕਰਦੇ ਰਹੋ। ਤੁਹਾਡੇ ਪਿਆਰ ਅਤੇ ਸਪੋਰਟ ਕਰਕੇ ਹੀ ਆਪਾਂ ਅੱਜ ਇੱਥੇ ਤੱਕ ਬੈਠੇ ਆਂਗੇ। ਤੇ ਬਾਕੀ love you all, thank you. ਤੇ ਬਲੌਗ ਵਧੀਆ ਲੱਗਾ, ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਜਿਹੜਾ ਵੀ ਨਵਾਂ ਬਲੌਗ ਆਵੇ ਤੁਹਾਨੂੰ ਪਤਾ ਲੱਗ ਜਾਵੇ। ਤੇ ਬੈਲ ਆਈਕਨ ਉਹਨੂੰ ਵੀ ਪ੍ਰੈਸ ਕਰਿਆ ਕਰੋ, ਤੇ ਨਵੇਂ ਤੋਂ ਨਵੇਂ ਬਲੌਗ ਦੇਖਣ ਲਈ Bikram Vlogs ਚੈਨਲ ਨੂੰ ਸਬਸਕ੍ਰਾਈਬ ਕਰ ਲਓ। Love you all, thank you, bye bye.